ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੱਚੀ ਸਤੰਬਰ ਵੀਹ ਸੌ ਚੌਵੀ ਦਿਨ ਬੁੱਧਵਾਰ ਨੂੰ ਵਿਸ਼ੇਸ਼ ਗੁਰਮਤਿ ਸਮਾਗਮ, ਸਮਾਂ ਨੋਟ ਕਰੋ, ਸ਼ਾਮ ਛੇ ਵਜੇ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਪਿੰਡ ਗਰਚਾ ਵਿਖੇ ਕਰਵਾਇਆ ਜਾ ਰਿਹਾ ਹੈ। ਇੱਕ ਵਾਰ ਫਿਰ ਤੋਂ ਸਮਾਂ ਨੋਟ ਕਰ ਲਓ, ਸ਼ਾਮ ਛੇ ਵਜੇ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਪਿੰਡ ਗਰਚਾ ਵਿਖੇ ਵਿਸ਼ੇਸ਼ ਗੁਰਮਤਿ ਸਮਾਗਮ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਕਰਵਾਇਆ ਜਾ ਰਿਹਾ ਹੈ। ਨਵਾਂ ਸ਼ਹਿਰ ਤਿਉਹਾਰਾਂ ਦੇ ਮੌਕੇ ਨਵਾਂ ਸ਼ਹਿਰ ਡੀਐਸਪੀ ਸ਼੍ਰੀ ਰਾਜਕੁਮਾਰ ਦੀ ਅਗਵਾਈ ਵਿੱਚ ਹਾਈਟੈਕ ਨਾਕਾ ਲਗਾਇਆ ਗਿਆ ਤੇ ਸ਼ੱਕੀ ਵਾਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਤੇ ਡੀਐਸਪੀ ਸ਼੍ਰੀ ਰਾਜਕੁਮਾਰ ਵੱਲੋਂ ਕਿਹਾ ਗਿਆ ਕਿ ਵੈਸੇ ਤਾਂ ਰੋਜ਼ਾਨਾ ਹੀ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਤਿਉਹਾਰਾਂ ਨੂੰ ਦੇਖਦੇ ਹੋਏ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ ਤੇ ਬਿਨਾਂ ਨੰਬਰ ਪਲੇਟ, ਜਿਨ੍ਹਾਂ ਨੇ ਸਲੈਂਸਰ ਕੱਢਿਆ ਹੋਇਆ ਹੈ ਤੇ ਜੋ ਹੁੱਲੜਬਾਜ਼ੀ ਕਰ ਰਹੇ ਨੇ, ਮਤਲਬ ਉਹਨਾਂ ਨੇ ਕਿਹਾ ਜੋ ਲੜਕੇ ਹੁੱਲੜਬਾਜ਼ੀ ਕਰ ਰਹੇ ਨੇ ਤੇ ਜੋ ਅਵਾਰਾਗਰਦੀ ਕਰਦੇ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਹਾਈ ਸਿਕਿਉਰਿਟੀ ਜਿਨ੍ਹਾਂ ਨੇ ਨੰਬਰ ਪਲੇਟ ਨਹੀਂ ਲਗਾਏ ਹੋਏ, ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਹਾਈ ਸਿਕਿਉਰਿਟੀ ਨੰਬਰ ਪਲੇਟ ਵੀ ਜ਼ਰੂਰ ਲਗਾਈ ਜਾਵੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਤੁਹਾਡੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਹੈ ਪਰ ਉਹ ਧੁੰਦਲੀ ਪੈ ਚੁੱਕੀ ਹੈ ਜਾਂ ਹਾਈ ਸਿਕਿਉਰਿਟੀ ਨੰਬਰ ਪਲੇਟ ਤੁਹਾਡੀ ਖਰਾਬ ਹੋ ਚੁੱਕੀ ਹੈ, ਤਾਂ ਉਸ ਨੂੰ ਵੀ ਤੁਰੰਤ ਬਦਲਿਆ ਜਾਵੇ ਤਾਂ ਜੋ ਤੁਹਾਡਾ ਨੰਬਰ ਪੜ੍ਹਿਆ ਜਾ ਸਕੇ। ਤੇ ਇਸ ਮੌਕੇ ਤੇ ਡੀਐਸਪੀ ਸਾਹਿਬ ਨੇ ਕਿਹਾ, ਅਸੀਂ ਤੇ ਸਾਡੀ ਪੁਲਿਸ ਆਮ ਲੋਕਾਂ ਦੀ ਦੋਸਤ ਹੈ ਤੇ ਪਰ ਮਾੜੇ ਬੰਦਿਆਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ ਹੈ, ਇਹ ਰੂਟੀਨ ਨਾਕਾ ਜੀ ਕਿ ਕੋਈ ਅਲਰਟ ਹੈ ਜੀ?
ਉਹਨਾਂ ਨੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਅਚਨਚੇਤ ਜਿਹੜੀ ਹੈਗੀ, ਵੈਸੇ ਤਾਂ ਰੂਟੀਨ 'ਚ ਹੈ। ਅਸੀਂ ਨਾਕਾਬੰਦੀ ਅਚਨਚੇਤ ਕਰਦੇ ਹਾਂ ਤਾਂ ਕਿ ਜਿਹੜਾ ਹੈਗੇ ਵਹੀਕਲ ਚੈੱਕ ਕੀਤੇ ਜਾ ਸਕਣ, ਸਸਪੈਕਟਡ ਵਹੀਕਲ ਚੈੱਕ ਕੀਤੇ ਜਾ ਸਕਣ ਔਰ ਸਸਪੈਕਟਡ ਪਰਸਨ ਚੈੱਕ ਕੀਤੇ ਜਾ ਸਕਣ। ਇਹ ਤੋਂ ਇਲਾਵਾ ਸਾਡਾ ਟਾਰਗੇਟ ਹੈਗਾ ਕਿ ਜਿਹੜੇ ਵਿਦਆਊਟ ਨੰਬਰ ਵਹੀਕਲ ਚੱਲ ਰਹੇ ਜਾਂ ਨੰਬਰ ਪਲੇਟ ਨਹੀਂ ਲੱਗੀ ਹੋਈ, ਸਲੈਂਸਰ ਕੱਢਿਆ ਹੋਇਆ ਜਾਂ ਆਵਾਰਾਗਰਦੀ ਕਰਦੇ ਹੋਏ ਮੁੰਡੇ, ਸੋ ਉਹਨਾਂ ਨੂੰ ਚੈੱਕ ਕਰਨ ਲਈ ਇਹ ਸਾਰਾ ਮੁਹਿੰਮ ਚਲਾਈ ਜਾ ਰਹੀ ਹੈ।
ਸਰ, ਕੋਈ ਸ਼ੱਕੀ ਵਾਹਨ ਰੋਕਿਆ ਵੀ ਗਿਆ?
ਹਾਂ, ਬਿਲਕੁਲ, ਤੁਹਾਡੇ ਸਾਹਮਣੇ ਆ, ਸਾਰੇ ਚੈੱਕ ਕਰ ਰਹੇ ਹਾਂ, ਰੋਕ ਕੇ ਵਾਹਨ ਵੀ ਚੈੱਕ ਕਰ ਰਹੇ ਹਾਂ, ਵਿਅਕਤੀਆਂ ਦੀ ਪੁੱਛਗਿੱਛ ਕਰ
ਗੁਰਾਇਆ ਇੱਕ ਕਿਲੋ ਦੋ ਸੌ ਗ੍ਰਾਮ ਅਫੀਮ ਸਮੇਤ ਦਰਜੀ ਤੇ ਡਰਾਈਵਰ ਕੀਤੇ ਗਏ ਕਾਬੂ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਬਣ ਸਿੰਘ ਬੱਲ ਵੱਲੋਂ ਦੱਸਿਆ ਗਿਆ ਕਿ ਨਰਿੰਦਰ ਸਿੰਘ ਉਰਫ ਨਿੰਦਾ ਪੁੱਤਰ ਕਰਨੈਲ ਸਿੰਘ ਪਾਸੋਂ ਛੇ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ, ਜੋ ਕਿ ਡਰਾਈਵਰ ਦਾ ਕੰਮ ਕਰਦਾ ਹੈ ਤੇ ਇਹ ਵਾਸੀ ਗੁਰੂ ਨਾਨਕਪੁਰਾ ਮੁਹੱਲਾ ਗੁਰਾਇਆ। ਤੇ ਦੂਜਾ ਵਿਅਕਤੀ ਜਿਸ ਦੇ ਕੋਲੋਂ ਅਫੀਮ ਜਿਹੜੀ ਆ ਉਹ ਫੜੀ ਗਈ ਹੈਗੀ ਆ, ਦੂਜਾ ਰੋਸ਼ਨ ਲਾਲ ਰੋਸ਼ੀ ਪਾਸੋਂ ਛੇ ਸੌ ਗ੍ਰਾਮ ਅਫੀਮ, ਜੋ ਕਿ ਵਾਸੀ ਦਿਲਬਾਗ ਕਲੋਨੀ ਗੁਰਾਇਆ, ਉਸ ਦੇ ਕੋਲੋਂ ਛੇ ਸੌ ਗ੍ਰਾਮ ਅਫੀਮ ਜਿਹੜੀ ਹੈ ਇਹ ਬਰਾਮਦ ਕੀਤੀ ਗਈ ਹੈ। ਇਸ ਤਰ੍ਹਾਂ ਗੁਰਾਇਆ ਪੁਲਿਸ ਵੱਲੋਂ ਇੱਕ ਕਿਲੋ ਦੋ ਸੌ ਗ੍ਰਾਮ ਅਫੀਮ ਸਮੇਤ ਦੋ ਵਿਅਕਤੀ ਜਿਹੜੇ ਆ ਉਹ ਕਾਬੂ ਕੀਤੇ ਗਏ ਆ, ਜਿਨ੍ਹਾਂ ਵਿੱਚੋਂ ਇੱਕ ਡਰਾਈਵਰ ਦਾ ਕੰਮ ਕਰਦਾ ਹੈ ਤੇ ਦੂਜਾ ਦਰਜੀ ਦਾ ਕੰਮ ਕਰਦਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਅਸਰ ਦੱਸੋ ਜੀ, ਦੋ ਜਿਹੜੇ ਫੜੇ ਆ ਨਸ਼ਾ ਤਸਕਰ, ਕੀ ਕੁਛ ਮਾਮਲਾ ਇਸ ਸਾਰਾ?
ਹਾਂ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਖੱਕ ਜੀ ਵੱਲੋਂ ਨਸ਼ਾ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਆ ਉਹ ਜ਼ਿਲ੍ਹਾ ਪੁਲਿਸ ਵੱਲੋਂ ਦਿਹਾਤੀ ਵੱਲੋਂ ਮੁਹਿੰਮ ਚਲਾਈ ਹੈ, ਜਿਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਥਾਣਾ ਗੁਰਾਇਆ ਦੇ ਐਸਐਚਓ ਇੰਸਪੈਕਟਰ ਕੁਲਵਿੰਦਰ ਸਿੰਘ ਤੇ ਉਹਦੀ ਟੀਮ ਨੇ ਇੱਕ ਕਿਲੋ ਦੋ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈਗੀ ਹੈ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਹੈਗਾ।
ਕੀ ਸ਼ਨਾਖਤ ਕੀ ਜੀ ਉਹਨਾਂ ਦੀ?
ਇਹਨਾਂ ਦੀ ਸ਼- ਸ਼ਨਾਖਤ ਦੋਨਾਂ ਦੀ ਲੋਕਲ ਰਹਿਣ ਵਾਲੇ ਨੇ। ਇੱਕ ਦਾ ਨਾਮ ਨਰਿੰਦਰ ਸਿੰਘ ਹੈਗਾ ਤੇ ਇੱਕ ਇੱਕ ਦਾ ਨਾਮ ਰੋਸ਼ਨ ਲਾਲ ਹੈਗਾ ਜੀ।
ਕਿੱਥੇ ਦੇ ਰਹਿਣ ਵਾਲੇ ਜੀ? ਗੁਰਾਏ ਦੇ?
ਇਹ ਗੁਰਾਇਆ ਲੋਕਲ ਕਸਬੇ ਦੇ ਰਹਿਣ ਵਾਲੇ ਨੇ।
ਕਿੰਨੇ ਚਿਰ ਤੋਂ ਸਰ ਇਹ ਕੰਮ ਕਰ ਰਹੇ ਸੀ?
ਇਹਨਾਂ ਦਾ ਅਸੀਂ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਹੋਇਆ। ਹੁਣ ਪੁੱਛਗਿੱਛ ਦੌਰਾਨ ਕਲੀਅਰ ਕਰਾਂਗੇ ਵੀ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ, ਇਹਨਾਂ ਦੇ ਕੀ ਲਿੰਕ ਸਨ। ਉਹ ਹੁਣ ਦੌਰਾਨੇ ਦੋ ਦਿਨ ਦੇ ਪੁਲਿਸ ਰਿਮਾਂਡ ਦੇ ਵਿੱਚ ਕਲੀਅਰ ਕਰਾਂਗੇ ਅਸੀਂ।
ਸਪਲਾਇਰ ਹੈ ਸਰ ਇਹ?
ਇਹ ਵੀ ਗੱਲ ਅਸੀਂ ਕਲੀਅਰ ਕਰਾਂਗੇ ਦੌਰਾਨੇ ਵੀ ਕਿੱਥੇ ਵੇਚਦੇ ਸੀ, ਇਹ ਸਪਲਾਇਰ ਸੀ ਜਾਂ ਕਿ ਆਪ ਖੁਦ ਖਾਂਦੇ ਸੀ ਜਾਂ ਅੱਗੇ ਵੇਚਦੇ ਸੀ ਕਰਾਂ।
ਲੈ ਕੇ ਸਰ ਕਿੱਥੋਂ ਆਏ, ਕੁਛ ਪਤਾ ਲੱਗਾ ਜੀ ਇਹਦਾ?
ਇਹ ਅਦਰ ਸਟੇਟ ਤੋਂ ਹੀ ਲੈ ਕੇ ਆਏ ਨੇ, ਝਾਰਖੰਡ ਸਾਈਡ ਤੋਂ ਲੈ ਕੇ ਆਏ ਨੇ ਜੀ। ਜਿਹੜਾ ਨਰਿੰਦਰ ਆ ਉਹ ਲੈ ਕੇ ਆਇਆ, ਨਾਲ ਹੀ ਗਏ ਸੀ। ਬਾਕੀ ਕਲੀਅਰ ਕਰਦੇ ਆ ਸਾਰਾ ਜੀ।
ਤੇ ਸਰ ਵਹੀਕਲ ਵਗੈਰਾ ਕਿਹੜਾ ਜੀ ਨਾਲ?
ਵਹੀਕਲ ਇਹਨਾਂ ਕੋਲ ਅ, ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ ਇੱਕ, ਤੇ ਉਹ ਨਾਲ ਅਫੀਮ ਬਰਾਮਦ ਕੀਤੀ ਹੈਗੀ ਹੈ ਜੀ।
ਸਰ, ਕੰਮ ਵਗੈਰਾ ਕੀ ਹੈਗਾ ਜੀ ਦੋਨਾਂ ਦਾ ਇਹਨਾਂ ਦਾ? ਨਰਿੰਦਰ ਕੀ ਕਰਦਾ ਜੀ ਜਾਂ ਦੂਸਰਾ ਰੋਸ਼ਨ ਵਾਲਾ?
ਨਰਿੰਦਰ ਤੇ ਅਬਵ ਸੱਤਰ ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇੱਥੇ ਟੇਲਰ ਹੈਗਾ ਜੀ, ਜਿਹੜਾ ਰੋਸ਼ਨ ਵਾਲਾ ਜੀ।
ਹੂੰ। ਕਿੰਨੇ ਦਿਨ ਦਾ ਸਰ ਰਿਮਾਂਡ?
ਦੋ ਦਿਨ ਦਾ ਪੁਲਿਸ ਰਿਮਾਂਡ ਹੈਗਾ ਜੀ ਇਹਨਾਂ ਦਾ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਜੀ ਇਹਨਾਂ ਦਾ?
ਉਹ ਵੈਰੀਫਿਕੇਸ਼ਨ ਕਰਦੇ ਆ ਜੀ, ਪਿਛਲਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਚੈੱਕ ਕਰਦੇ ਆ ਵੀ ਇੱਥੇ ਕੋਈ ਮੁਕੱਦਮਾ ਦਰਜ ਹੈ ਜਾਂ ਅਦਰ ਸਟੇਟਸ ਕੋਈ ਮੁਕੱਦਮਾ ਦਰਜ ਹੋਵੇ। ਉਹ ਦੌਰਾਨੇ ਪੁਲਿਸ ਰਿਮਾਂਡ ਅਸੀਂ ਚੈੱਕ ਕਰ ਲਾਂਗੇ ਜੀ।
Thank you.